Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪਹਿਲਾ। ਮੇਰਾ ਮਨ ਰਾਤਾ ਗੁਣ ਰਵੈ ਮਨ ਭਾਵੈ ਸੋਈ। ਮੇਰਾ ਮਨ ਤੋਂ ਭਾਵ ਹਿਰਦਾ ਗੁਰਾਂ ਦੇ ਉਪਦੇਸ਼ ਵਾ ਪ੍ਰੇਮ ਰੰਗ ਵਿੱਚ ਰਤਿਆ ਹੋਇਆ ਪਰਮੇਸ਼ਰ ਦੇ ਗੁਣਾਂ ਨੂੰ ਰਵੈ ਉਚਾਰਦਾ ਹੈ ਅਤੇ ਮੇਰੇ ਮਨ ਹਿਰਦੇ ਵਿੱਚ ਵੀ ਸੋਈ ਕਹੀਏ ਉਹੀ ਪਰਮੇਸ਼ਰ ਭਾਉਂਦਾ ਪ੍ਰਕਾਸ਼ਦਾ ਹੈ। ਗੁਰ ਕੀ ਪੌੜੀ ਸਾਚ ਕੀ ਸਾਚਾ ਸੁਖ ਹੋਈ। ਪੂਰੇ ਸਤਿਗੁਰਾਂ ਦੀ ਭਗਤੀ ਭੂਮਿਕਾ ਰੂਪੀ ਪੌੜੀ ਸੱਚੇ ਪਰਮੇਸ਼ਰ ਦੀ ਪ੍ਰਾਪਤੀ ਕਰਾਉਣ ਵਾਲੀ ਹੈ ਵਾ ਸੱਚੇ ਬ੍ਰਹਮ ਦੀ ਪ੍ਰਾਪਤੀ ਰੂਪ ਮੰਦਰ ਉੱਤੇ ਚਾੜ੍ਹਨ ਵਾਸਤੇ ਹੈ, ਜਿਸ ਕਰਕੇ ਸੱਚਾ ਆਤਮਿਕ ਸੁਖ ਆਨੰਦ ਪ੍ਰਾਪਤ ਹੁੰਦਾ ਹੈ। ਸੁਖ ਸਹਿਜ ਆਵੈ ਸਾਚ ਭਾਵੈ ਸਾਚ ਕੀ ਮਤ ਕਿਉ ਟਲੈ। ਜਿਨ੍ਹਾਂ ਨੂੰ ਆਤਮਿਕ ਸੁਖ ਤੇ ਸਹਿਜ ਸ਼ਾਂਤੀ ਆਦਿ ਗੁਣ ਆ ਕੇ ਪ੍ਰਾਪਤ ਹੁੰਦੇ ਹਨ, ਉਹ ਸੱਚੇ ਨੂੰ ਪਾ ਜਾਂਦੇ। ਉਹਨਾਂ ਦੀ ਸੱਚ ਦੀ ਪ੍ਰਾਪਤੀ ਵਾਲੀ ਮੱਤ ਕਿਉਂ ਕਹੀਏ ਕਿਸ ਪ੍ਰਕਾਰ ਟਲ ਸਕਦੀ ਹੈ, ਭਾਵ ਨਹੀਂ ਟਲ ਸਕਦੀ, ਸਦਾ ਬ੍ਰਹਮਾਕਾਰ ਹੀ ਹੋਈ ਰਹਿੰਦੀ। ਉਹਨਾਂ ਨੂੰ ਸੱਚ ਦੀ ਪ੍ਰਾਪਤੀ ਵਾਲੀ ਗੁਰਮਤਿ ਸਿੱਖਿਆ ਆਤਮਾ ਆਨੰਦ ਰੂਪੀ ਫਲ ਦਿੱਤੇ ਬਗੈਰ ਕਿਸ ਪ੍ਰਕਾਰ ਟਲ ਸਕਦੀ ਹੈ, ਨਹੀਂ ਟਲ ਸਕਦੀ। ਇਸਨਾਨ ਦਾਨ ਸੁਗਿਆਨ ਮੱਜਨ ਆਪ ਅਛਲਿਓ ਕਿਉ ਛਲੈ। ਸੋ ਇਸ ਦਾ ਪਾਠ ਅਛਲਿਓ ਨਹੀਂ ਕਰਨਾ, ਅਛਲਿਓ। ਤੀਰਥਾਂ ਤੇ ਇਸ਼ਨਾਨ ਨਹਾਉਣ ਨਾਲ, ਲੋਕ ਦਿਖਾਵੇ ਦੀ ਵਡਿਆਈ ਵਾਸਤੇ ਕੀਤੇ ਦਾਨ ਅਤੇ ਸੁਗਿਆਨ ਚੰਗੇ ਗਿਆਨ ਸ੍ਰੇਸ਼ਟ ਗਿਆਨ ਸ਼ਾਸਤਰਾਂ ਗਿਆਨ ਮੱਜਨ ਪੁਰਬਾਂ ਦੇ ਸਮੇਂ ਇਸ਼ਨਾਨ ਆਦਿ ਇਹਨਾਂ ਯਤਨਾਂ ਨੂੰ ਕਰਕੇ ਜੋ ਪਰਮੇਸ਼ਰ ਆਪ ਅਛਲਿਓ ਛਲਣ ਤੋਂ ਰਹਿਤ, ਉਹ ਕਿਵੇਂ ਛਲਿਆ ਜਾ ਸਕਦਾ, ਭਾਵ ਨਹੀਂ ਛਲਿਆ ਜਾ ਸਕਦਾ। ਵਾ ਇਹਨਾਂ ਯਤਨਾਂ ਕਰਕੇ ਉਹ ਪਰਮੇਸ਼ਰ ਕਿਵੇਂ ਛਲਿਆ ਜਾ ਸਕਦਾ ਹੈ ਜੋ ਆਪ ਛਲਣ ਤੋਂ ਰਹਿਤ ਅਛਲ ਸਰੂਪ ਹੈ। ਪਰਪੰਚ ਮੋਹ ਵਿਕਾਰ ਥਾਕੇ ਕੂੜ ਕਪਟ ਨ ਦੋਈ। ਮੇਰੇ ਹਿਰਦੇ 'ਚ ਗੁਰਾਂ ਦੀ ਕਿਰਪਾ ਸਦਕਾ ਪਰਪੰਚ ਛਲ ਸਰੀਰ ਦਾ ਮੋਹ ਤੇ ਕਾਮ ਆਦਿ ਵਿਕਾਰ ਥੱਕ ਗਏ ਤੇ ਕੂੜ ਝੂਠ ਤੇ ਕਪਟ ਦੋਈ ਦੋਨੋਂ ਵੀ ਨਹੀਂ ਰਹੇ, ਵਾ ਕੂੜ ਕਪਟ ਤੇ ਦੋਈ ਦਵੈਤ ਇਹ ਵੀ ਨਹੀਂ ਰਹੇ। ਮੇਰਾ ਮਨ ਰਾਤਾ ਗੁਣ ਰਵੈ ਮਨ ਭਾਵੈ ਸੋਈ। ਇਸੇ ਕਰਕੇ ਮੇਰਾ ਹਿਰਦਾ ਗੁਰਾਂ ਦੇ ਉਪਦੇਸ਼ ਵਾ ਪ੍ਰੇਮ ਰੰਗ ਵਿੱਚ ਰਤਿਆ ਹੋਇਆ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਦਾ ਹੈ ਅਤੇ ਮੇਰੇ ਮਨ ਵਿੱਚ ਉਹੀ ਪਰਮੇਸ਼ਰ ਪਾਉਂਦਾ। ਸਾਹਿਬ ਸੋ ਸਾਲਾਹੀਐ ਜਿਨ ਕਾਰਨ ਕੀਆ।
ਸੋ ਉਸ ਸਾਹਿਬ ਮਾਲਕ ਪਰਮੇਸ਼ਰ ਨੂੰ ਸਾਲਾਹੀਐ, ਸੱਸੇ ਨੂੰ ਵੀ ਕੰਨਾ ਹੈ ਤੇ ਲੱਲੇ ਨੂੰ ਵੀ ਕੰਨਾ ਹੈ, ਸਲਾਹੀਐ ਨਹੀਂ ਪੜ੍ਹ ਜਾਣਾ, ਸਾਲਾਹੀਐ। ਪਾਠਾਂ ਦਾ ਖਿਆਲ ਰੱਖਣਾ ਹੈ। ਪਿੱਛੇ ਵੀ ਬੇਨਤੀ ਕਰਦੇ ਆ ਰਹੇ ਹਾਂ ਕਿ ਪਾਠ ਦਾ ਬਹੁਤ ਖਾਸ ਖਿਆਲ ਰੱਖ ਕੇ ਪੜ੍ਹਨਾ ਸੁਣਨਾ ਹੈ। ਸਾਲਾਹੀਐ ਸਲਾਹੁਣਾ ਕਰੀਏ ਜਿਸ ਨੇ ਜਗਤ ਨੂੰ ਪੈਦਾ ਕਰਨ ਦਾ ਕਾਰਨ ਕਾਰਜ ਕੀਤਾ ਹੈ। ਮੈਲ ਲਾਗੀ ਮਨ ਮੈਲਿਐ ਕਿਨੈ ਅੰਮ੍ਰਿਤ ਪੀਆ। ਮਨ ਨੂੰ ਪਾਪਾਂ ਵਿਸ਼ੇ ਵਿਕਾਰਾਂ ਅਵਿਦਿਆ ਰੂਪੀ ਮੈਲ ਲੱਗੀ ਹੋਈ, ਇਸ ਕਰਕੇ ਮਨ ਮੈਲਿਐ ਮਲੀਨ ਹੈ। ਪਰੰਤੂ ਕਿਸੇ ਵਿਰਲੇ ਗੁਰਮੁਖ ਨੇ ਹੀ ਗੁਰਾਂ ਦੁਆਰਾ ਪਾਪਾਂ ਵਿਕਾਰਾਂ ਅਵਿਦਿਆ ਦੀ ਮੈਲ ਨੂੰ ਧੋ ਕੇ ਨਾਮ ਅੰਮ੍ਰਿਤ ਪੀਣਾ ਕੀਤਾ ਹੈ। ਮਥ ਅੰਮ੍ਰਿਤ ਪੀਆ ਇਹੋ ਮਨ ਦੀਆ ਗੁਰ ਪਹਿ ਮੋਲ ਕਰਾਇਆ। ਜਦੋਂ ਪੂਰੇ ਗੁਰਾਂ ਦੇ ਕੋਲ ਮੁੱਲ ਕਰਾਇਆ, ਭਾਵ ਗੁਰਾਂ ਨੇ ਕਿਹਾ ਕਿ ਮਨ ਸਿਰ ਵੱਟੇ ਨਾਮ ਨਾਮੀ ਮਿਲਦਾ ਹੈ, ਤਾਂ ਇਹ ਮਨ ਗੁਰਾਂ ਨੂੰ ਅਰਪਣ ਕਰ ਦਿੱਤਾ। ਫਿਰ ਮਥ ਵਿਚਾਰ ਕਰਕੇ ਗੁਰਾਂ ਤੋਂ ਨਾਮ ਗਿਆਨ ਬ੍ਰਹਮਾਨੰਦ ਅੰਮ੍ਰਿਤ ਪੀਣਾ ਕੀਤਾ। ਅਥਵਾ ਜਦੋਂ ਮਥ ਵਿਚਾਰ ਨਿਰਣਾ ਕਰਕੇ ਨਾਮ ਰੂਪ ਅੰਮ੍ਰਿਤ ਪੀਣਾ ਕੀਤਾ ਤਾਂ ਗੁਰਾਂ ਦੀ ਸੇਵਾ ਵਿੱਚ ਇਹ ਮਨ ਦੇ ਦਿੱਤਾ ਅਤੇ ਗੁਰਾਂ ਪਾਸੋਂ ਆਤਮਾਨੰਦ ਦਾ ਮੁੱਲ ਕਰਾਇਆ। ਵਾ ਤਦ ਤਤ ਪਦ ਦੇ ਤੁੰਗ ਪਦ ਦੇ ਲਖ ਅਰਥ ਦਾ ਪ੍ਰਾਪਤੀ ਰੂਪ ਮੁੱਲ ਕਰਾਇਆ ਤਾਂ ਤਤ ਪਦ ਦੇ ਤੁੰਗ ਪਦ ਨੂੰ ਸੰਸ਼ੋਧਨ ਕਰਕੇ ਅਸ ਪਦ ਵਿੱਚ ਟਿਕਣਾ ਪਾਇਆ ਹੈ। ਆਪਨੜਾ ਪ੍ਰਭ ਸਹਿਜ ਪਛਾਤਾ ਜਾ ਮਨ ਸਾਚੈ ਲਾਇਆ। ਜਦੋਂ ਮਨ ਸੱਚੇ ਨਾਮ ਪਰਮੇਸ਼ਰ ਵਿੱਚ ਲਾਉਣਾ ਕੀਤਾ ਤਾਂ ਆਪਨੜਾ ਆਪਣਾ ਪਰਮੇਸ਼ਰ ਸੁਤੇ ਸਿੱਧ ਵਾ ਸਹਿਜ ਗਿਆਨ ਦੁਆਰਾ ਪਛਾਣ ਲਿਆ ਵਾ ਉਸੇ ਨੇ ਆਪਣੇ ਪਰਮੇਸ਼ਰ ਨੂੰ ਸੁਤੇ ਸਿੱਧ ਸਹਿਜੇ ਪਛਾਣਿਆ ਹੈ, ਜਿਸ ਨੇ ਇਹ ਮਨ ਸੱਚੇ ਪਰਮੇਸ਼ਰ ਦੇ ਨਾਮ ਵਿੱਚ ਲਾਉਣਾ ਕੀਤਾ ਹੈ। ਤਿਸ ਨਾਲ ਗੁਣ ਗਾਵਾ ਜੇ ਤਿਸ ਭਾਵਾ ਕਿਉ ਮਿਲੈ ਹੋਇ ਪਰਾਇਆ। ਜੇਕਰ ਉਸ ਗੁਰਾਂ ਨੂੰ ਭਾ ਜਾਵਾਂ ਤਦ ਹੀ ਉਸ ਗੁਰਾਂ ਨਾਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਵਾਂ ਗਾਇਨ ਕਰਾਂ। ਜੋ ਇਹ ਮਨ ਪਰਾਇਆ ਬਿਗਾਨੇ ਪਦਾਰਥਾਂ ਵਾ ਦੇਵੀ ਦੇਵਤਿਆਂ ਦਾ ਹੋਇਆ ਬੈਠਾ, ਇਸ ਲਈ ਇਹ ਆਪ ਕਿਵੇਂ ਪਰਮੇਸ਼ਰ ਨੂੰ ਮਿਲ ਸਕਦਾ? ਆਪ ਇਹ ਕਦੇ ਨਹੀਂ ਮਿਲ ਸਕਦਾ। ਅਥਵਾ ਵਾਹਿਗੁਰੂ ਤਾਂ ਪ੍ਰੇਮ ਵਸ ਹੋ ਕੇ ਪਰਾਇਆ ਪਰਾਏ ਹੋਰਨਾਂ ਭਗਤਾਂ ਦਾ ਹੋ ਗਿਆ ਹੈ, ਮੈਨੂੰ ਕਿਵੇਂ ਮਿਲੇਗਾ? ਪਰ ਜੇਕਰ ਉਸ ਵਾਹਿਗੁਰੂ ਨੂੰ ਭਾ ਜਾਈਏ ਤਾਂ ਉਸ ਦੀ ਕਿਰਪਾ ਸਦਕਾ ਗੁਰਾਂ ਗੁਰਮੁਖਾਂ ਦੀ ਸੰਗਤ ਨਾਲ ਮਿਲ ਕੇ ਉਸ ਦੇ ਗੁਣ ਗਾਈਏ, ਤਦ ਹੀ ਉਸ ਦੇ ਸੱਚ ਸਰੂਪ ਨਾਲ ਮਿਲਾਪ ਹੋ ਸਕਦਾ ਹੈ। ਸਾਹਿਬ ਸੋ ਸਾਲਾਹੀਐ ਜਿਨ ਜਗਤ ਉਪਾਇਆ।
ਇਹ ਪਾਤਸ਼ਾਹ ਉੱਤਰ ਦਿੰਦੇ ਆ ਕਿ ਜਿਸ ਮਹਾਤਮਾ ਦਾ ਪਰਮੇਸ਼ਰ ਹੋਇਆ ਹੈ, ਉਸ ਮਹਾਤਮਾ ਨਾਲ ਮਿਲ ਕਰਕੇ ਪਰਮੇਸ਼ਰ ਦੇ ਗੁਣ ਗਾਈਏ ਤਾਂ ਮਿਲਦਾ ਹੈ, ਪਰ ਗੁਣ ਤਾਂ ਗਾਏ ਜਾਂਦੇ ਜੇਕਰ ਉਸ ਪਰਮੇਸ਼ਰ ਨੂੰ ਪਾ ਜਾਈਏ। ਕਹਿੰਦੇ ਸਾਹਿਬ ਸੋ ਸਾਲਾਹੀਐ, ਉਸ ਸਾਹਿਬ ਮਾਲਕ ਪਰਮੇਸ਼ਰ ਨੂੰ ਸਲਾਹੁਣਾ ਕਰੀਏ ਜਿਸ ਨੇ ਜਗਤ ਸੰਸਾਰ ਨੂੰ ਉਪਾਇਆ ਪੈਦਾ ਕੀਤਾ ਹੈ। ਆਇ ਗਿਆ ਕੀ ਨ ਆਇਓ ਕਿਉ ਆਵੈ ਜਾਤਾ। ਸੋ ਇਸ ਦਾ ਅਰਥ ਕਰਦੇ ਆ ਕਿ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਆ ਕੇ ਪ੍ਰਾਪਤ ਹੋ ਗਿਆ ਹੈ ਤਾਂ ਕੀ ਕਿਹੜਾ ਪਦਾਰਥ ਨਹੀਂ ਆਇਆ, ਭਾਵ ਧਰਮ, ਅਰਥ, ਕਾਮ, ਮੋਖ ਆਦਿ ਸਭ ਕੁਝ ਆ ਗਿਆ। ਇੱਕ ਵਾਰੀ ਵਾਹਿਗੁਰੂ ਆ ਕੇ ਕਿਉਂ ਜਾਵੇ, ਭਾਵ ਨਹੀਂ ਜਾਂਦਾ। ਵਾ ਉਹ ਕਿਵੇਂ ਆਵੇਗਾ ਤੇ ਜਾਤਾ ਜਾਵੇਗਾ, ਭਾਵ ਉਹ ਜੰਮਣ ਮਰਨ ਵਿੱਚ ਨਹੀਂ ਆਉਂਦਾ। ਜਦ ਪਰਮੇਸ਼ਰ ਇੱਕ ਵਾਰ ਆ ਕੇ ਮਿਲ ਗਿਆ, ਕਿਵੇਂ ਜਾਵੇਗਾ, ਭਾਵ ਕਿਤੇ ਨਹੀਂ ਜਾਂਦਾ। ਪਾਤਸ਼ਾਹ ਫਰਮਾਉਂਦੇ ਸਖੀ ਵਸ ਆਇਆ ਫਿਰ ਛੋੜ ਨਾ ਜਾਈ, ਇਹ ਰੀਤ ਭਲੀ ਭਗਵੰਤ ਹੈ। ਉਹ ਕਦੇ ਜਾਂਦਾ ਨਹੀਂ, ਇਹ ਉਹਦੀ ਰੀਤ ਹੈ। ਪ੍ਰੀਤਮ ਸਿਉ ਮਨ ਮਾਨਿਆ ਹਰ ਸੇਤੀ ਰਾਤਾ। ਜਿਸ ਦਾ ਪ੍ਰੀਤਮ ਪਿਆਰੇ ਗੁਰਾਂ ਵਾ ਪਰਮੇਸ਼ਰ ਨਾਲ ਮਨ ਮੰਨ ਗਿਆ ਹੈ, ਉਹ ਪਰਮੇਸ਼ਰ ਦੇ ਪ੍ਰੇਮ ਨਾਮ ਰੰਗ ਨਾਲ ਰੰਗਿਆ ਹੀ ਰਹਿੰਦਾ ਹੈ। ਸਾਹਿਬ ਰੰਗ ਰਾਤਾ ਸੱਚ ਕੀ ਬਾਤਾ, ਜਿਨ ਬਿੰਬ ਕਾ ਕੋਟ ਉਸਾਰਿਆ। ਉਹ ਉਸ ਸਾਹਿਬ ਮਾਲਕ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰਤਿਆ ਹੋਇਆ ਸੱਚ ਦੀ ਪ੍ਰਾਪਤੀ ਦੀਆਂ ਹੀ ਬਾਤਾਂ ਗੱਲਾਂ ਕਰਦਾ, ਜਿਸ ਨੇ ਬਿੰਬ ਜਲ ਆਦਿ ਪੰਜਾਂ ਤੱਤਾਂ ਦਾ ਸੰਸਾਰ ਰੂਪੀ ਕੋਟ ਕਿਲਾ ਉਸਾਰਨਾ ਬਣਾਉਣਾ ਕੀਤਾ, ਵਾ ਜਿਸ ਨੇ ਰਕਤ ਬਿੰਦ ਰੂਪ ਜਲ ਦਾ ਸਰੀਰ ਰੂਪੀ ਕਿਲਾ ਉਸਾਰਨਾ ਕੀਤਾ, ਵਾ ਜਿਸ ਬਿੰਬ ਰੂਪ ਬ੍ਰਹਮ ਨੇ ਮਾਇਆ ਸਬਲ ਹੋ ਕੇ ਸੰਸਾਰ ਰੂਪੀ ਕਿਲਾ ਉਸਾਰਨਾ ਕੀਤਾ ਹੈ। ਪੰਚ ਭੂ ਨਾਇਕੋ ਆਪ ਸਿਰੰਦਾ, ਜਿਨ ਸੱਚ ਕਾ ਪਿੰਡ ਸਵਾਰਿਆ। ਉਹ ਪਰਮੇਸ਼ਰ ਪੰਜਾਂ ਭੂ ਤੱਤਾਂ ਦਾ ਆਪ ਹੀ ਨਾਇਕੋ ਸੁਆਮੀ ਪ੍ਰੇਰਕ ਹੈ ਅਤੇ ਆਪ ਹੀ ਸਭ ਦੇ ਤਾਈਂ ਸਰੰਦਾ ਸਿਰਜਣ ਵਾਲਾ। ਜਿਸ ਸਤ ਚੇਤਨ ਆਨੰਦ ਸਰੂਪ ਦਾ ਇਹ ਸੰਸਾਰ ਵਾ ਸਤਸੰਗ ਰੂਪ ਪਿੰਡ ਸਵਾਰਿਆ ਹੋਇਆ, ਵਾ ਜਿਸ ਨੇ ਸੱਚ ਸਰੂਪ ਦੇ ਨਾਮ ਦਾ ਅਭਿਆਸ ਕੀਤਾ ਹੈ, ਉਸ ਨੇ ਅਖੰਡ ਚੇਤਨ ਦੇਹ ਰੂਪੀ ਪਿੰਡ ਨੂੰ ਸੰਵਾਰ ਲਿਆ ਹੈ। ਇਸ ਤਰ੍ਹਾਂ ਫਿਰ ਬੇਨਤੀ ਕਰੋ, ਹਮ ਅਵਗਣਿਆਰੇ ਤੂੰ ਸੁਣ ਪਿਆਰੇ, ਤੁਧ ਭਾਵੈ ਸੱਚ ਸੋਈ। ਸੋ ਇੱਥੇ ਤੂੰ ਟਿੱਪੀ ਤੋਂ ਬਗੈਰ ਆਇਆ, ਤੂੰ ਤੂੰ ਨਹੀਂ ਕਹਿਣਾ ਤੂੰ, ਹੇ ਪਿਆਰੇ ਪਰਮੇਸ਼ਰ ਜੀ, ਤੂੰ ਸਾਡੀ ਬੇਨਤੀ ਨੂੰ ਸੁਣਨਾ ਕਰ। ਹਮ ਤੋਂ ਭਾਵ ਅਸੀਂ ਤਮਾਮ ਜੀਵ ਔਗਣਾਂ ਨਾਲ ਭਰੇ ਹਾਂ, ਔਗਣ ਕਰਨ ਵਾਲੇ ਹਾਂ, ਪਰ ਜੋ ਤੈਨੂੰ ਭਾਉਂਦੇ ਆ ਉਹ ਜੀਵ ਹੀ ਤੇਰੇ ਸੱਚ ਸਰੂਪ ਵਿੱਚ ਜੁੜਦੇ ਵਾ ਤੇਰੇ ਸੱਚ ਸਰੂਪ ਦੀ ਪ੍ਰਾਪਤੀ ਵਾਲੇ ਹਨ।
ਆਵਣ ਜਾਣਾ ਨਾ ਥੀਐ ਸਾਚੀ ਮਤ ਹੋਈ। ਉਹਨਾਂ ਦਾ ਫਿਰ ਜੰਮ ਜਨਮ ਧਾਰ ਕੇ ਆਉਣਾ ਤੇ ਮਰ ਕੇ ਜਾਣਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪੂਰਨ ਸਤਿਗੁਰਾਂ ਦੀ ਸੱਚੀ ਮੱਤ ਸਿੱਖਿਆ ਪ੍ਰਾਪਤ ਹੋ ਆਈ ਹੈ। ਅੰਜਨ ਤੈਸਾ ਅੰਜੀਐ ਜੈਸਾ ਪਿਰ ਭਾਵੈ। ਹੇ ਭਾਈ, ਗੁਰਾਂ ਦੁਆਰਾ ਮਨ ਬੁੱਧ ਰੂਪੀ ਨੇਤਰਾਂ ਵਿੱਚ ਉਹੋ ਜਿਹਾ ਗਿਆਨ ਰੂਪੀ ਅੰਜਨ ਸੁਰਮਾ ਅੰਜੀਐ ਨਾਮ ਪਾਉਣਾ ਦਾ ਹੈ, ਪਾਉਣਾ ਕਰੀਏ, ਜਿਹੋ ਜਿਹਾ ਪਤੀ ਪਰਮੇਸ਼ਰ ਨੂੰ ਪਾਉਂਦਾ ਹੈ। ਸਮਝੈ ਸੂਝੈ ਜਾਣੀਐ ਜੇ ਆਪ ਜਾਣ ਆਵੈ। ਸੋ ਇੱਥੇ ਜਾਣ ਆਵੈ ਦੇ ਵੀ ਜੱਜੇ ਨੂੰ ਵੀ ਕੰਨਾ ਆਇਆ, ਜਾਣ ਆਵੈ ਪੜ੍ਹਨਾ, ਜਣਾਵੈ ਇਕੱਠਾ ਨਹੀਂ ਪੜ੍ਹ ਜਾਣਾ ਕਾਹਲੀ ਵਿੱਚ। ਕਹਿੰਦੇ ਜੋ ਵਾਹਿਗੁਰੂ ਸਾਰਿਆਂ ਦੇ ਮਨ ਦੀਆਂ ਗੱਲਾਂ ਸਮਝਦਾ ਹੈ ਤੇ ਕਰਤੱਬਾਂ ਦੇ ਤਾਈਂ ਸੂਝੈ ਹੁੰਦਾ ਦੇਖਦਾ ਹੈ ਅਤੇ ਸਾਰਿਆਂ ਦੇ ਹਿਰਦੇ ਵਿੱਚ ਵਿਆਪਕ ਜਾਣੀਦਾ, ਜੇਕਰ ਉਹ ਆਪ ਜਾਣ ਆਵੈ ਜਣਾਉਣਾ ਕਰੇ ਤਾਂ ਹੀ ਉਸ ਦੇ ਸਰੂਪ ਨੂੰ ਜਾਣਿਆ ਜਾ ਸਕਦਾ। ਸੋ ਦੂਸਰਾ ਅਰਥ ਕਰਦੇ ਮਨ ਕਰਕੇ ਸਮਝੀਦਾ ਹੈ, ਨੇਤਰਾਂ ਕਰਕੇ ਸੂਝੈ ਦੇਖੀਦਾ ਹੈ, ਬੁੱਧੀ ਕਰਕੇ ਜਾਣੀਦਾ ਹੈ। ਜੇ ਆਪ ਕਿਰਪਾ ਕਰਕੇ ਜਾਣ ਆਵੇ ਤਾਂ ਹੀ ਜਾਣਿਆ ਜਾ ਸਕਦਾ ਹੈ। ਅੱਗੇ ਪਾਤਸ਼ਾਹ ਕਿਰਪਾ ਕਰਦੇ ਆ, ਆਪ ਜਾਣ ਆਵੈ ਮਾਰਗ ਪਾਵੈ ਆਪੇ ਮਨੁਆ ਲੇਵਏ। ਜਿਨ੍ਹਾਂ ਨੂੰ ਪਰਮੇਸ਼ਰ ਆਪ ਗੁਰਾਂ ਦੁਆਰਾ ਜਾਣ ਆਵੈ ਜਣਾਉਂਦਾ ਹੈ, ਉਹਨਾਂ ਨੂੰ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ ਤੇ ਪਾਉਂਦਾ ਅਤੇ ਆਪ ਹੀ ਉਹਨਾਂ ਦਾ ਮਨ ਆਪਣੇ ਚਰਨਾਂ ਵਿੱਚ ਲਾ ਲੈਂਦਾ ਵਾ ਆਪ ਹੀ ਮੰਨਣ ਕਰਨ ਵਾਲਿਆਂ ਦਾ ਮਨ ਆਪਣੇ ਸਰੂਪ ਵਿੱਚ ਲੀਨ ਕਰ ਲੈਂਦਾ ਹੈ। ਕਰਮ ਸੁਕਰਮ ਕਰਾਏ ਆਪੇ ਕੀਮਤ ਕੌਣ ਅਭੇਵਏ। ਉਹ ਆਪ ਹੀ ਸਮਾਨ ਕਰਮ ਤੇ ਸੁਕਰਮ ਸ੍ਰੇਸ਼ਟ ਕਰਮ ਕਰਾਉਂਦਾ ਹੈ। ਇਸ ਲਈ ਉਸ ਅਭੇਵਏ ਅਭੇਦ ਰੂਪ ਪਰਮੇਸ਼ਰ ਦੀ ਕੀਮਤ ਕੌਣ ਜਾਣ ਸਕਦਾ ਹੈ? ਹੇ ਭਾਈ, ਜੇਕਰ ਪ੍ਰਾਪਤੀ ਦੀ ਇੱਛਾ ਹੈ ਤਾਂ ਪੂਰੇ ਗੁਰਾਂ ਦੇ ਅੱਗੇ ਇਸ ਤਰ੍ਹਾਂ ਬੇਨਤੀ ਕਰ। ਤੰਤ ਮੰਤ ਪਾਖੰਡ ਨ ਜਾਣਾ ਰਾਮ ਹਿਰਦੈ ਮਨ ਮਾਨਿਆ। ਹੇ ਗੁਰੂ, ਮੈਂ ਕੋਈ ਤੰਤਰ ਮੰਤ ਮੰਤਰ ਤੇ ਪਖੰਡ ਝੂਠਾ ਦਿਖਾਵਾ ਕਰਨਾ ਨਹੀਂ ਜਾਣਦਾ। ਜੋ ਹਿਰਦੇ ਵਿੱਚ ਰਾਮ ਪਰਮੇਸ਼ਰ ਵਸਿਆ ਹੋਇਆ ਹੈ, ਉਸ ਦੇ ਸਰੂਪ 'ਚ ਮਨ ਮੰਨ ਗਿਆ ਹੈ। ਅੰਜਨ ਨਾਮ ਤਿਸੈ ਤੇ ਸੂਝੈ ਗੁਰ ਸਬਦੀ ਸੱਚ ਜਾਣਿਆ। ਜਿਸ ਨੇ ਗੁਰਾਂ ਦੇ ਸ਼ਬਦੀ ਉਪਦੇਸ਼ ਦੁਆਰਾ ਵਾ ਗੁਰ ਸ਼ਬਦੀਏ ਨੇ ਸੱਚ ਸਰੂਪ ਨੂੰ ਵਾ ਸੱਚੇ ਨਾਮ ਦੁਆਰਾ ਗਿਆਨ ਨੂੰ ਜਾਣਿਆ, ਪਰਮੇਸ਼ਰ ਦਾ ਨਾਮ ਰੂਪੀ ਅੰਜਨ ਸੁਰਮਾ ਉਸੇ ਤੋਂ ਹੀ ਸੁੱਝ ਦਾ ਪ੍ਰਾਪਤ ਹੁੰਦਾ।
ਅਥਵਾ ਜੋ ਨਾਮ ਰੂਪੀ ਅੰਜਨ ਸੁਰਮਾ ਹੈ, ਉਸੇ ਤੋਂ ਹੀ ਪਰਮੇਸ਼ਰ ਸੁੱਝਦਾ ਪ੍ਰਾਪਤ ਹੁੰਦਾ। ਇਸ ਕਰਕੇ ਗੁਰ ਸ਼ਬਦੀਆਂ ਨੇ ਸੱਚ ਨਾਮ ਨੂੰ ਜਾਣਿਆ ਹੈ ਵਾ ਗੁਰ ਸ਼ਬਦੀਆਂ ਦੁਆਰਾ ਸੱਚ ਨਾਮ ਨੂੰ ਜਾਣਿਆ ਹੈ। ਸਾਜਨ ਹੋਵਨ ਆਪਣੇ ਕਿਉ ਪਰ ਘਰ ਜਾਹੀ। ਜਦ ਸੱਜਣ ਮਹਾਤਮਾ ਵਾ ਗੁਰੂ ਸਾਹਿਬ ਵਾ ਪਰਮੇਸ਼ਰ ਜੀ ਆਪਦੇ ਹੋ ਜਾਣ, ਤਦ ਮੁਕਤੀ ਲਈ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਰੂਪ ਪਰ ਕਹੀਏ ਪਰਾਏ ਘਰਾਂ ਵਿੱਚ ਕਿਵੇਂ ਜਾਣਾ ਹੈ? ਭਾਵ ਜਾਣ ਦੀ ਕੋਈ ਲੋੜ ਹੀ ਨਹੀਂ ਰਹਿੰਦੀ। ਸਾਜਨ ਰਾਤੇ ਸੱਚ ਕੇ ਸੰਗੇ ਮਨ ਮਾਹੀ। ਸੱਜਣ ਮਹਾਤਮਾ ਵਾ ਸਤਿਗੁਰੂ ਜੀ ਸੱਚੇ ਨਾਮ ਦੇ ਵਿੱਚ ਰਤੇ ਰਹਿੰਦੇ, ਇਸ ਕਰਕੇ ਉਹਨਾਂ ਦੇ ਹਰ ਵਕਤ ਨਾਮ ਨਾਲ ਸੰਗੇ ਨਾਲ ਹੈ। ਉਹਨਾਂ ਨੂੰ ਮਨ ਮਾਹੀ ਵਿੱਚੋਂ ਹੀ ਹਰੀ ਪ੍ਰਾਪਤ ਹੋ ਜਾਂਦਾ। ਅਥਵਾ ਸੱਜਣ ਮਹਾਤਮਾ ਸਤਿਗੁਰੂ ਜੀ ਮਨ ਮਾਹੀ ਵਿੱਚ ਹਰ ਵਕਤ ਸੱਚੇ ਨਾਮ ਦੇ ਨਾਲ ਰਤੇ ਹੋਏ ਆ, ਵਾ ਮਨ ਸੰਗੇ ਨਾਲ ਸੱਚੇ ਨਾਮ ਦੇ ਵਿੱਚ ਰਤੇ ਹੋਏ ਆ। ਵਾ ਜੋ ਸੱਚਾ ਪਰਮੇਸ਼ਰ ਮਨ ਦੇ ਨਾਲ ਹੈ, ਉਸ ਮਾਹੀ ਕਹੀਏ ਵਿੱਚ ਸੱਜਣ ਮਹਾਤਮਾ ਸਤਿਗੁਰੂ ਜੀ ਹਰ ਵਕਤ ਹੀ ਰਤੇ ਰਹਿੰਦੇ ਆ। ਮਨ ਮਾਹਿ ਸਾਜਨ ਕਰਹਿ ਰਲੀਆ, ਕਰਮ ਧਰਮ ਸਬਾਇਆ। ਮਹਾਤਮਾ ਜਨ ਹਿਰਦੇ ਦੇ ਮਾਹੇ ਹੁੰਦਾ ਵਿੱਚ ਸੱਜਣ ਅਕਾਲ ਪੁਰਖ ਨਾਲ ਮਿਲ ਕੇ ਖੁਸ਼ੀਆਂ ਮਾਨਣਾ ਕਰਦੇ, ਇਸੇ ਕਰਕੇ ਉਹਨਾਂ ਨੂੰ ਕਰਮ ਧਰਮ ਆਦਿ ਦਾ ਸਾਰਾ ਫਲ ਪ੍ਰਾਪਤ ਹੋ ਗਿਆ ਹੈ ਵਾ ਉਹਨਾਂ ਦੇ ਸਾਰੇ ਕਰਮ ਧਰਮ ਸਫਲੇ ਹਨ। ਅੱਠ ਸੱਠ ਤੀਰਥ ਪੁੰਨ ਪੂਜਾ ਨਾਮ ਸਾਚਾ ਭਾਇਆ। ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ, ਪੁੰਨ ਤੇ ਦੇਵ ਪੂਜਾ ਦਾ ਫਲ ਮਹਾਤਮਾ ਜਨਾਂ ਦਾ ਇਹੋ ਹੀ ਹੈ। ਜੋ ਹਿਰਦੇ ਵਿੱਚ ਸੱਚਾ ਨਾਮ ਪਾ ਗਿਆ ਹੈ ਵਾ ਉਹਨਾਂ ਦੇ ਮਨ ਵਿੱਚ ਸੱਚਾ ਨਾਮ ਪਾਇਆ ਹੈ। ਇਸ ਕਰਕੇ ਅਠਾਹਠ ਤੀਰਥਾਂ ਦਾ ਇਸ਼ਨਾਨ, ਪੁੰਨ ਤੇ ਪੂਜਾ ਸਭ ਸਫਲੇ ਹਨ। ਆਪ ਸਾਜੇ ਥਾਪ ਵੇਖੈ ਤਿਸੈ ਭਾਣਾ ਪਾਇਆ। ਜੋ ਪਰਮੇਸ਼ਰ ਆਪ ਜਗਤ ਨੂੰ ਸਾਜਦਾ ਤੇ ਆਪ ਹੀ ਸਥਿਤ ਕਰਕੇ ਕਰਮਾਂ ਨੂੰ ਵੇਖਦਾ ਵਾ ਪਾਲਣਾ ਕਰਨ ਰੂਪ ਵੇਖਦਾ, ਉਸੇ ਪਰਮੇਸ਼ਰ ਦਾ ਭਾਣਾ ਹੁਕਮ ਮੰਨਣਾ ਮਹਾਤਮਾ ਜਨਾਂ ਨੂੰ ਚੰਗਾ ਲੱਗਿਆ। ਸਾਜਨ ਰੰਗ ਰੰਗੀਲੜੇ ਰੰਗ ਲਾਲ ਬਣਾਇਆ। ਐਸੇ ਸੱਜਣ ਮਹਾਤਮਾ ਵਾ ਸਤਿਗੁਰੂ ਜੀ ਰਾਂਗ ਪ੍ਰੇਮ ਰੰਗ ਵਿੱਚ ਰੰਗੀਲੜੇ ਰੰਗੇ ਹੋਏ ਹਨ। ਉਹਨਾਂ ਨੇ ਹੋਰਨਾਂ ਦੇ ਹਿਰਦੇ ਵਿੱਚ ਵੀ ਲਾਲ ਪਿਆਰੇ ਪ੍ਰਭੂ ਦੀ ਪ੍ਰਾਪਤੀ ਦਾ ਰੰਗ ਪ੍ਰੇਮ ਬਣਾਇਆ ਹੋਇਆ ਵਾ ਸੱਜਣ ਮਹਾਤਮਾ ਨਾਮ ਗਿਆਨ ਰੰਗ ਵਿੱਚ ਰੰਗੇ ਹੋਏ ਹਨ। ਉਹਨਾਂ ਨੇ ਗਿਆਨ ਰੂਪੀ ਲਾਲ ਰੰਗ ਬਣਾਇਆ ਹੋਇਆ।
ਅੰਧਾ ਆਗੂ ਜੇ ਥੀਐ ਕਿਉ ਪਾਦਰ ਜਾਣੈ। ਜੇਕਰ ਅੰਨਾ ਅਗਿਆਨੀ ਪੁਰਖ ਆਗੂ ਉਪਦੇਸ਼ ਕਰਤਾ ਮੁਖੀਆ ਹੋ ਜਾਵੇ ਤਾਂ ਜਗਿਆਸੂ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਗਿਆਨ ਰੂਪੀ ਪਾਦਰ ਰਸਤੇ ਨੂੰ ਕਿਵੇਂ ਜਾਣੇਗਾ? ਭਾਵ ਨਹੀਂ ਜਾਣ ਸਕੇਗਾ, ਕਿਉਂਕਿ ਆਪ ਮੁੱਸੈ ਮਤ ਹੋਛੀਐ ਕਿਉ ਰਾਹ ਪਛਾਣੈ। ਪਾਤਸ਼ਾਹ ਦੱਸਦੇ ਆ, ਉਹ ਉਪਦੇਸ਼ ਕਰਤਾ ਜਿਹੜਾ ਵਾ ਉਹਦੀ ਆਪਦੀ ਮੱਤ ਤਾਂ ਜਿਹੜੀ ਤੁੱਛ ਆ, ਅਕਲ ਕਰਕੇ ਆਪ ਕਾਮ ਆਦਿਕਾਂ ਰੂਪੀ ਚੋਰਾਂ ਤੋਂ ਲੁੱਟਿਆ ਜਾ ਰਿਹਾ, ਉਸ ਤੋਂ ਉਪਦੇਸ਼ ਗ੍ਰਹਿਣ ਕਰਨ ਵਾਲਾ ਜਗਿਆਸੂ ਬ੍ਰਹਮ ਗਿਆਨ ਰੂਪੀ ਰਸਤੇ ਨੂੰ ਕਿਵੇਂ ਪਛਾਣੇਗਾ? ਕਿਉ ਰਾਹ ਜਾਵੈ ਮਹਿਲ ਪਾਵੈ ਅੰਧ ਕੀ ਮਤ ਅੰਧਲੀ। ਮਹਿਲ ਸਰੂਪ ਨੂੰ ਪਾਉਣ ਵਾਸਤੇ ਉਹ ਕਿਵੇਂ ਗਿਆਨ ਰੂਪੀ ਰਸਤੇ ਤੇ ਜਾਵੇਗਾ? ਕਿਉਂਕਿ ਉਸ ਅਗਿਆਨੀ ਪੁਰਖ ਦੀ ਅੰਨੀ ਹੀ ਮਤ ਸਿੱਖਿਆ ਹੈ ਵਾ ਅੰਧਲੀ ਅਗਿਆਨ ਪੁਣੇ ਵਾਲੀ ਮਤ ਸਿੱਖਿਆ ਵਾ ਬੁੱਧੀ ਹੈ। ਵਿਣ ਨਾਮ ਹਰ ਕੇ ਕਛ ਨ ਸੂਝੈ ਅੰਧ ਬੂਡੋ ਧੰਦਲੀ। ਹਰੀ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਆਤਮਿਕ ਜੀਵਨ ਬਾਰੇ ਕੁਝ ਵੀ ਨਹੀਂ ਸੁੱਝਦਾ। ਇਸੇ ਕਰਕੇ ਅਗਿਆਨੀ ਪੁਰਖ ਸੰਸਾਰੀ ਧੰਦਲੀ ਧੰਦਿਆਂ ਵਿੱਚ ਬੂਡੋ, ਡੱਡਾ ਨੂੰ ਡੱਡੇ ਨੂੰ ਕਨੌੜਾ ਹੈ, ਬੂਡੋ ਨਹੀਂ ਪੜ੍ਹ ਜਾਣਾ, ਬੂਡੋ ਡੁੱਬਿਆ ਹੋਇਆ ਹੈ। ਦਿਨ ਰਾਤ ਚਾਨਣ ਚਾਉ ਉਪਜੈ ਸ਼ਬਦ ਗੁਰ ਕਾ ਮਨ ਵਸੈ। ਜਿਸ ਦੇ ਮਨ ਹਿਰਦੇ ਵਿੱਚ ਗੁਰਾਂ ਦਾ ਸ਼ਬਦ ਉਪਦੇਸ਼ ਵਸਦਾ ਹੈ ਤੇ ਸਤਸੰਗ ਕਰਨ ਦਾ ਚਾਅ ਉਤਸ਼ਾਹ ਪੈਦਾ ਹੁੰਦਾ ਹੈ, ਉਸ ਨੂੰ ਦਿਨ ਰਾਤ ਗਿਆਨ ਦਾ ਚਾਨਣ ਪ੍ਰਕਾਸ਼ ਹੋ ਜਾਂਦਾ ਵਾ ਅਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਦਾ ਚਾਨਣ ਹੋ ਜਾਂਦਾ, ਅਥਵਾ ਰਾਤ ਦਿਨ ਪਰਮੇਸ਼ਰ ਪ੍ਰਾਪਤੀ ਦਾ ਚਾਅ ਉਤਸ਼ਾਹ ਪੈਦਾ ਹੁੰਦਾ ਹੈ। ਤਾਂ ਗੁਰਾਂ ਦਾ ਸ਼ਬਦ ਮਨ ਵਿੱਚ ਵਸਦਾ ਹੈ ਅਤੇ ਫਿਰ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਕਰ ਜੋੜ ਗੁਰ ਪਹਿ ਕਰ ਬੇਨੰਤੀ ਰਾਹ ਪਾਦਰ ਗੁਰ ਦਸੈ। ਆਪਣੇ ਮਨ ਬੁੱਧ ਰੂਪੀ ਦੋਵੇਂ ਕਰ ਹੱਥ ਜੋੜ ਕੇ ਗੁਰਾਂ ਦੇ ਪਾਸ ਜਾ ਕੇ ਬੇਨਤੀ ਰਜੋਈ ਕਰੀਏ, ਕਿਉਂਕਿ ਪੂਰੇ ਸਤਿਗੁਰੂ ਜੀ ਹੀ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਗਿਆਨ ਰੂਪੀ ਪਾਦਰ ਰਸਤਾ ਦੱਸਦੇ ਆ ਵਾ ਭਗਤੀ ਰੂਪ ਚੌੜਾ ਰਸਤਾ ਦੱਸਦੇ ਆ। ਮਨ ਪਰਦੇਸੀ ਜੇ ਥੀਐ ਸਭ ਦੇਸ ਪਰਾਇਆ। ਜੇਕਰ ਇਹ ਮਨ ਪਰਦੇਸੀ ਉਪਰਾਮਤਾ ਦੇ ਸਹਿਤ ਹੋ ਜਾਵੇ ਤਾਂ ਇਸ ਨੂੰ ਸਾਰਾ ਹੀ ਸੰਸਾਰ ਰੂਪੀ ਦੇਸ਼ ਬੇਗਾਨਾ ਦਿਸਣ ਲੱਗ ਜਾਵੇ। ਵਾ ਜੇ ਮਨ ਆਪਣੇ ਆਪ ਨੂੰ ਪਰਦੇਸੀ ਦੋ ਦਿਨਾਂ ਦਾ ਪ੍ਰਾਹੁਣਾ ਆਇਆ ਸਮਝ ਲਵੇ, ਭਾਵ ਵਿਰਾਗ ਦੇ ਸਹਿਤ ਹੋ ਜਾਵੇ, ਤਾਂ ਸਾਰਾ ਸੰਸਾਰ ਇਸ ਨੂੰ ਪਰਾਇਆ ਬੇਗਾਨਾ ਹੀ ਪ੍ਰਤੀਤ ਹੋਣ ਲੱਗ ਪੈਂਦਾ, ਅਰਥਾਤ ਹਿਰਦੇ ਵਿੱਚ ਸੰਸਾਰ ਦਾ ਮੋਹ ਨਹੀਂ ਪੈਦਾ ਹੁੰਦਾ। ਕਿਸ ਪੈ ਖੋਲੋ ਗੰਠੜੀ ਦੁਖੀ ਭਰ ਆਇਆ।
ਕਿਸ ਦੇ ਪਾਸ ਕੋਲ ਆਪਣੀ ਬੁੱਧੀ ਵਿੱਚੋਂ ਦੁੱਖਾਂ ਦੀ ਗੰਢ ਖੋਲੋ, ਥੋੜ੍ਹਾ ਜਿਹਾ ਭਾਰਾ ਕਰਕੇ ਬੋਲਣਾ, ਲੱਲੇ ਦੇ ਪੈਰ 'ਚ ਹਲੰਤ ਲੱਗੀ ਹੈ, ਖੋਲ੍ਹ ਕੇ ਦਸੀਏ ਕਿ ਮੇਰੇ ਵਿੱਚ ਇਤਨੇ ਔਗਣ ਤੇ ਗੁਣ ਹਨ, ਕਿਉਂਕਿ ਸਾਰਾ ਸੰਸਾਰ ਹੀ ਦੁੱਖਾਂ ਦਾ ਭਾਰਾ ਆ ਭਰਿਆ ਹੋਇਆ ਹੈ। ਵਾ ਸਾਰੇ ਜੀਵਾਂ ਨੇ ਦੁੱਖਾਂ ਨਾਲ ਹੀ ਭਰ ਕੇ ਸੰਸਾਰ ਵਿੱਚ ਆਉਣਾ ਕੀਤਾ ਹੈ। ਦੁਖੀ ਭਰ ਆਇਆ ਜਗਤ ਸਬਾਇਆ, ਕੌਣ ਜਾਣੈ ਬਿਧ ਮੇਰੀਆ। ਸਾਰਾ ਜਗਤ ਸੰਸਾਰ ਦੁੱਖਾਂ ਦੇ ਵਿੱਚ ਹੀ ਭਰ ਆਇਆ ਹੈ। ਮੇਰੀਆ ਭਾਵ ਮੇਰੀ ਵਾਹਿਗੁਰੂ ਦੀ ਪ੍ਰਾਪਤੀ ਦੀ ਬਿਧ ਜੁਗਤੀ ਨੂੰ ਕੌਣ ਜਾਣ ਸਕਦਾ? ਵਾ ਮੇਰੀ ਦੁੱਖ ਨਿਵਰਤੀ ਦੀ ਵਿਧੀ ਨੂੰ ਪਰਮੇਸ਼ਰ ਤੋਂ ਬਗੈਰ ਕੌਣ ਜਾਣ ਸਕਦਾ? ਕੋਈ ਨਹੀਂ ਜਾਣ ਸਕਦਾ। ਅੱਗੇ ਪਾਤਸ਼ਾਹ ਫਰਮਾਉਂਦੇ, ਆਵਣੇ ਜਾਵਣੇ ਖਰੇ ਡਰਾਵਣੇ, ਤੋਟ ਨ ਆਵੈ ਫੇਰੀਆ। ਨਾਮ ਤੋਂ ਹੀਣੇ ਮਨਮੁਖ ਜੀਵਾਂ ਨੂੰ ਬਹੁਤੇ ਡਰਾਵਣੇ ਭਿਆਨਕ ਆਉਣੇ ਜਾਣੇ ਜਾਣੇ ਭਾਵ ਜੰਮਣ ਮਰਨ ਦੇ ਫੇਰੇ ਬਣੇ ਰਹਿੰਦੇ, ਜਿਸ ਕਰਕੇ ਉਹਨਾਂ ਨੂੰ ਜੂਨਾਂ ਵਿੱਚ ਫੇਰੀਆ ਚੱਕਰ ਲਾਉਣ ਦਾ ਤੋਟਾ ਨਹੀਂ ਆਉਂਦਾ। ਖਰੇ ਵਾ ਬੇਅੰਤ ਦਾ ਤੋਟਾ, ਬੇਅੰਤ ਡਰਾਵਣੇ ਡਰਾਉਣੇ ਜਮਦੂਤ ਚਿੰਬੜਦੇ ਹਨ, ਜੂਨਾਂ ਵਿੱਚ ਫੇਰਦਿਆਂ ਕਦੇ ਘਾਟਾ ਨਹੀਂ ਆਉਂਦਾ। ਨਾਮ ਵਿਹੂਣੇ ਊਣੇ ਝੂਣੇ, ਨਾ ਗੁਰ ਸ਼ਬਦ ਸੁਣਾਇਆ। ਜਿਨ੍ਹਾਂ ਨੂੰ ਗੁਰਾਂ ਨੇ ਨਾਮ ਦਾ ਸ਼ਬਦ ਉਪਦੇਸ਼ ਨਹੀਂ ਸੁਣਾਇਆ, ਉਹਨਾਂ ਨਾਮ ਤੋਂ ਵਿਹੂਣੇ ਵਿਹੂਣਿਆਂ ਪੁਰਖਾਂ ਦੇ ਮਨ ਪ੍ਰੇਮ ਆਦਿ ਗੁਣਾਂ ਤੋਂ ਖਾਲੀ ਹਨ ਤੇ ਸਰੀਰ ਕਰਕੇ ਝੂਰਦੇ ਰਹਿੰਦੇ ਹਨ। ਵਾ ਨਾਮ ਤੋਂ ਵਿਹੂਣੇ ਪੁਰਖ ਊਣੇ ਝੂਣੇ ਨਿਰਾਸ਼ਤਾ ਦੇ ਪਛਤਾਵੇ ਦੇ ਸਹਿਤ ਰਹਿੰਦੇ, ਕਿਉਂਕਿ ਨਾ ਹੀ ਉਹਨਾਂ ਨੇ ਆਪਣੇ ਮਨ ਤੇ ਕੰਨਾਂ ਨੂੰ ਗੁਰਾਂ ਦਾ ਸ਼ਬਦ ਉਪਦੇਸ਼ ਸੁਣਾਇਆ, ਨਾ ਹੀ ਹੋਰਨਾਂ ਨੂੰ ਸੁਣਾਇਆ। ਮਨ ਪਰਦੇਸੀ ਜੇ ਥੀਐ ਸਭ ਦੇਸ ਪਰਾਇਆ। ਜੇਕਰ ਇਹ ਮਨ ਉਪਰ ਉਪ ਪਰਦੇਸੀ ਉਪਰਾਮਤਾ ਦੇ ਸਹਿਤ ਹੋ ਜਾਵੇ ਤਾਂ ਇਸ ਨੂੰ ਸੰਸਾਰ ਰੂਪੀ ਸਾਰਾ ਦੇਸ਼ ਹੀ ਬੇਗਾਨਾ ਪ੍ਰਤੀਤ ਹੁੰਦਾ। ਗੁਰ ਮਹਿਲੀ ਘਰ ਆਪਣੈ ਸੋ ਭਰਪੁਰ ਲੀਣਾ। ਜੋ ਗੁਰੂ ਸਾਹਿਬ ਜੀ ਆਪ ਮਹਿਲੀ ਸਰੂਪ ਦੀ ਪ੍ਰਾਪਤੀ ਵਾਲੇ ਆਪਣੇ ਸੱਚਖੰਡ ਰੂਪੀ ਘਰ ਵਿੱਚ ਸਥਿਤ ਹਨ, ਉਹ ਹੋਰਨਾਂ ਅਧਿਕਾਰੀਆਂ ਨੂੰ ਵੀ ਭਰਪੂਰ ਵਿਆਪਕ ਬ੍ਰਹਮ ਵਿੱਚ ਲੀਨ ਕਰ ਦਿੰਦੇ ਹਨ। ਸੇਵਕ ਸੇਵਾ ਤਾਂ ਕਰੇ ਸੱਚ ਸ਼ਬਦ ਪਤੀਣਾ। ਸੇਵਕ ਦਾਸ ਅਧਿਕਾਰੀ ਦਾਸਾ ਭਾਵ ਧਾਰ ਕੇ ਤਦੋਂ ਹੀ ਸੇਵਾ ਟਹਿਲ ਕਰਦਾ ਜੇ ਸੱਚੇ ਗੁਰਾਂ ਦੇ ਉਪਦੇਸ਼ ਵਿੱਚ ਮਨ ਪਤੀਜ ਭਰੋਸਾ ਕਰੇ, ਪਤੀਜ ਜਾਵੇ। ਸਬਦੇ ਪਤੀਜੈ ਅੰਕ ਭੀਜੈ ਸੋ ਮਹਿਲ ਮਹਿਲਾ ਅੰਤਰੇ।
ਜਦ ਗੁਰਾਂ ਦੇ ਉਪਦੇਸ਼ ਵਿੱਚ ਪਤੀਜਦਾ ਹੈ ਤਾਂ ਹੀ ਅੰਕ ਹਿਰਦਾ ਨਾਮ ਪ੍ਰੇਮ ਰਸ ਵਿੱਚ ਭਿੱਜਦਾ ਅਤੇ ਉਹ ਉਸ ਪਰਮੇਸ਼ਰ ਦੇ ਮਹਿਲ ਸਰੂਪ ਨੂੰ ਸਾਰਿਆਂ ਮਹਿਲਾਂ ਸਰੀਰਾਂ ਅੰਦਰ ਜਾਣਦਾ ਹੈ। ਆਪ ਕਰਤਾ ਕਰੇ ਸੋਈ, ਪ੍ਰਭ ਆਪ ਅੰਤ ਨਿਰੰਤਰੇ। ਐਸਾ ਨਿਸ਼ਚਾ ਕਰਦਾ ਹੈ ਕਿ ਉਹ ਪਰਮੇਸ਼ਰ ਆਪ ਹੀ ਜਗਤ ਦਾ ਰਚਨਹਾਰ ਹੈ, ਆਪ ਹੀ ਪਾਲਣਾ ਕਰਦਾ ਹੈ ਅਤੇ ਉਹ ਪਰਮੇਸ਼ਰ ਆਪ ਹੀ ਇੱਕ ਰਸ ਸਾਰਿਆਂ ਦੇ ਅੰਦਰ ਹੈ ਵਾ ਆਪ ਹੀ ਅੰਤ ਸੰਘਾਰਤਾ ਖਾਤਮਾ ਕਰਦਾ ਹੈ। ਗੁਰ ਸ਼ਬਦ ਮੇਲਾ ਤਾਂ ਸੁਹੇਲਾ, ਬਾਜੰਤ ਅਨਹਦ ਬੀਣਾ। ਜਦ ਜੀਵ ਦਾ ਗੁਰਾਂ ਦੇ ਉਪਦੇਸ਼ ਦੁਆਰਾ ਪਰਮੇਸ਼ਰ ਨਾਲ ਮਿਲਾਪ ਹੋਇਆ ਤਾਂ ਸੁਹੇਲਾ ਸੁਖੀ ਵਾ ਸ਼ੋਭਨੀਕ ਹੁੰਦਾ ਹੈ ਅਤੇ ਦਸਵੇਂ ਦੁਆਰ ਵਿੱਚ ਬੀਣਾ ਆਦਿ ਵਾਜੇ ਇੱਕ ਰਸ ਬਾਜੰਤ ਵੱਜਣ ਲੱਗ ਜਾਂਦੇ ਵਾ ਹੱਦ ਤੋਂ ਰਹਿਤ ਬੀਣਾ ਸੁੰਦਰ ਨਾਮ ਰੂਪੀ ਵਾਜੇ ਵੱਜਣ ਲੱਗ ਜਾਂਦੇ। ਗੁਰ ਮਹਿਲੀ ਘਰ ਆਪਣੈ ਸੋ ਭਰਪੁਰ ਲੀਣਾ। ਗੁਰੂ ਸਾਹਿਬ ਸੱਚਖੰਡ ਰੂਪੀ ਮਹੱਲਾਂ ਦੇ ਮਾਲਕ ਆਪ ਦੇ ਸਰੂਪ ਰੂਪੀ ਘਰ ਵਿੱਚ ਸਥਿਤ ਹਨ ਤੇ ਜੋ ਉਸ ਬ੍ਰਹਮ ਸਾਰਿਆਂ ਵਿੱਚ ਲੀਨ ਮਿਲਿਆ ਹੋਇਆ ਉਸ ਦਾ ਸਰੂਪ ਹਨ ਵਾ ਉਸ ਭਰਪੂਰ ਵਿਆਪਕ ਪਰਮੇਸ਼ਰ ਵਿੱਚ ਜਗਿਆਸੂ ਨੂੰ ਲੀਨ ਕਰ ਦਿੰਦੇ। ਕੀਤਾ ਕਿਆ ਸਾਲਾਹੀਐ ਕਰ ਵੇਖੈ ਸੋਈ। ਪਰਮੇਸ਼ਰ ਦਾ ਪੈਦਾ ਕੀਤਾ ਹੋਇਆ ਜੋ ਜੀਵ ਹੈ ਉਸ ਦੀ ਕੀ ਸਿਫਤ ਕਰਨੀ, ਜੋ ਸਾਰਿਆਂ ਨੂੰ ਪੈਦਾ ਕਰਕੇ ਕੀਤੇ ਚੰਗੇ ਮੰਦੇ ਕੰਮਾਂ ਨੂੰ ਵੇਖਦਾ ਉਸ ਨੂੰ ਹੀ ਸਲਾਹੁਣਾ ਕਰ ਚਾਹੀਦਾ ਵਾ ਜੋ ਸਭ ਨੂੰ ਰਚ ਕਰਕੇ ਪਾਲਣਾ ਕਰਨ ਰੂਪ ਵੇਖਦਾ ਹੈ ਉਸੇ ਨੂੰ ਹੀ ਸਲਾਹੁਣਾ ਕਰੀਏ। ਤਾ ਕੀ ਕੀਮਤ ਨਾ ਪਵੈ ਜੇ ਲੋਚੈ ਕੋਈ। ਜੇਕਰ ਕੋਈ ਚਾਹਣਾ ਵੀ ਕਰੇ ਤਦ ਵੀ ਪਰਮੇਸ਼ਰ ਦੀ ਗੁਰਾਂ ਦੀ ਗੁਰਾਂ ਤੋਂ ਬਗੈਰ ਆਪਣੇ ਆਪ ਪ੍ਰਾਪਤੀ ਰੂਪ ਕੀਮਤ ਨਹੀਂ ਪੈਂਦੀ। ਕੀਮਤ ਸੋ ਪਾਵੈ ਆਪ ਜਾਣ ਆਵੈ ਆਪ ਅਭੁੱਲ ਨਾ ਭੁੱਲਏ। ਉਹ ਗੁਰਮੁਖ ਹੀ ਪ੍ਰਾਪਤੀ ਰੂਪ ਕੀਮਤ ਨੂੰ ਪਾਉਂਦਾ ਜਿਸ ਨੂੰ ਗੁਰਾਂ ਦੁਆਰਾ ਆਪ ਪਰਮੇਸ਼ਰ ਆਪਣਾ ਸਰੂਪ ਜਾਣ ਆਵੈ ਜਣਾਉਂਦਾ ਹੈ। ਉਹ ਪਰਮੇਸ਼ਰ ਆਪ ਅਭੁੱਲ ਹੈ, ਭੁੱਲਣ ਤੋਂ ਰਹਿਤ ਸਰੂਪ ਹੈ, ਕਦੇ ਵੀ ਅਗਿਆਨ ਆਦਿ ਕਰਕੇ ਭੁੱਲਦਾ ਨਹੀਂ। ਉਹ ਗੁਰਮੁਖ ਜਨ ਇਉਂ ਫਿਰ ਬੇਨਤੀ ਕਰਦਾ ਹੈ, ਜੈ ਜੈਕਾਰ ਕਰਹਿ ਤੁਧ ਭਾਵੈ, ਗੁਰ ਕੈ ਸ਼ਬਦ ਅਮੁੱਲਏ। ਹੇ ਪਰਮੇਸ਼ਰ, ਜਿਹੜੇ ਤੈਨੂੰ ਪਾ ਗਏ ਹਨ ਉਹ ਤੇਰਾ ਜੈ ਜੈਕਾਰ ਕਰਦੇ ਹਨ, ਕਿਉਂਕਿ ਉਹ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਅਮੁੱਲੇ ਅਮੋਲਕ ਜੀਵਨ ਵਾਲੇ ਹੋ ਗਏ ਹਨ। ਅਥਵਾ ਜਿਹੜੇ ਸੰਤ ਭਗਤ ਤੇਰਾ ਜੈ ਜੈਕਾਰ ਕਰਦੇ ਹਨ ਉਹ ਤੈਨੂੰ ਪਾ ਜਾਂਦੇ ਹਨ ਅਤੇ ਗੁਰਾਂ ਦੇ ਸ਼ਬਦ ਕਰਕੇ ਅਮੋਲਕ ਬੇਕੀਮਤੀ ਸਰੂਪ ਨੂੰ ਪਾ ਲੈਂਦੇ ਹਨ। ਅਥਵਾ ਜਿਹੜੇ ਤੈਨੂੰ ਭਾਉਂਦੇ ਹਨ ਉਹ ਗੁਰਾਂ ਦੇ ਅਮੋਲਕ ਸ਼ਬਦ ਦੁਆਰਾ ਤੇਰਾ ਜੈ ਜੈਕਾਰ ਕਰਦੇ ਹਨ।
ਹੀਣੋ ਨੀਚ ਕਰੋ ਬੇਨੰਤੀ, ਸਾਚ ਨ ਛੋਡੋ ਭਾਈ। ਹੇ ਪਰਮੇਸ਼ਰ, ਮੈਂ ਗੁਣਾਂ ਤੋਂ ਹੀਣਾ ਤੇ ਜਾਤੀ ਕਰਕੇ ਨੀਚ ਇਹੋ ਬੇਨੰਤੀ ਅਰਜ਼ ਕਰਦਾ ਹਾਂ ਕਿ ਮੈਂ ਤੇਰਾ ਸਾਚ ਸੱਚਾ ਨਾਮ ਕਦੇ ਵੀ ਛੱਡਾਂ ਨਾ ਛੱਡਾਂ। ਇਹੋ ਗੱਲ ਹੀ ਮੈਨੂੰ ਭਾਉਂਦੀ ਹੈ। ਵਾਹੇ ਭਾਈ, ਸੱਚਾ ਨਾਮ ਨਾ ਛੱਡੋ, ਸਗੋਂ ਪਰਮੇਸ਼ਰ ਅੱਗੇ ਬੇਨਤੀ ਕਰੋ ਕਿ ਅਸੀਂ ਗੁਣਾਂ ਤੋਂ ਹੀਣੇ, ਜਾਤੀ ਕਰਕੇ ਨੀਵੇਂ ਹਾਂ, ਸਾਡੀ ਲੋਕ ਪਰਲੋਕ ਵਿੱਚ ਰੱਖਿਆ ਕਰੋ। ਨਾਨਕ ਜਿਨ ਕਰ ਦੇਖਿਆ ਦੇਵੈ ਮਤ ਸਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਪਰਮੇਸ਼ਰ ਨੇ ਸੰਸਾਰ ਨੂੰ ਰਚ ਕਰਕੇ ਦੇਖਣਾ ਕੀਤਾ ਹੈ, ਪਾਲਿਆ ਹੈ, ਸਾਈ ਉਹ ਪਰਮੇਸ਼ਰ ਹੀ ਸਾਰਿਆਂ ਨੂੰ ਮਤ ਅਕਲ ਦਿੰਦਾ ਹੈ। ਵਾਹਿਗੁਰੂ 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 ਵਾਹਿਗੁਰੂ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬੇਭੂਤੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬੇਭੂਤੇ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।